ਤੁਸੀਂ ਥੋੜੇ ਦਿਨ ਪਹਿਲਾਂ ਮੇਰਾ ਬਿਆਨ ਪੜ੍ਹਿਆ ਹੋਣਾ ਵਾ ਤੇ ਆਪਣੇ ਟੀਵੀ ਚੈਨਲ ਤੇ ਵੀ ਚਲਾਇਆ ਸੀ। ਸਾਡੇ ਜੋ ਝਬਾਲ ਦੀਆਂ ਡਿਮਾਂਡਾਂ ਵਾ, ਉਹ ਇੱਕ ਸਿਕਿਉਰਿਟੀ ਦੀ ਬੜੀ ਵੱਡੀ ਪ੍ਰੋਬਲਮ ਸੀ ਸਾਡੇ ਵੀ ਚੋਰੀਆਂ ਬਹੁਤ ਹੁੰਦੀਆਂ। ਜਦੋਂ ਸਿਆਲ ਦਾ ਸੀਜ਼ਨ ਸ਼ੁਰੂ ਹੁੰਦਾ ਵਾ, ਸਿਆਲ ਦਾ ਟਾਈਮ, ਉਦੋਂ ਚੋਰੀਆਂ ਕਾਫੀ ਹੁੰਦੀ ਹੈ। ਉਹਦੇ ਮੱਦੇ ਨਜ਼ਰ ਸਾਰੇ ਭੈਣ ਭਰਾਵਾਂ ਨੇ ਜਾਂ ਸਾਡੀ ਪੰਚਾਇਤ ਨੇ ਇੱਕ ਫੈਸਲਾ ਕੀਤਾ ਸੀ ਕਿ ਆਪਾਂ ਸਿਕਿਉਰਿਟੀ ਦਾ ਪ੍ਰਬੰਧ ਪਹਿਲੇ ਆਧਾਰ ਤੇ ਕਰ। ਇਸ ਕਰਕੇ ਇੱਥੇ ਆਪਾਂ ਦਸ ਬੰਦੇ ਲਾਏ ਆ। ਹੁਣ ਦਸ ਬੰਦੇ ਲਾਏ ਆ ਤੇ ਉਹਨਾਂ ਕੋਲ ਵਿਸਲਾਂ, ਲ- ਟਾਰਚਾਂ, ਵਾਕੀ ਟਾਕੀ ਔਰ ਆਪਣੇ ਲਾਇਸੈਂਸੀ ਹਥਿਆਰ ਤੇ ਹਰ ਦੁਕਾਨ ਦਾ ਨੰਬਰ ਇਹਨਾਂ ਕੋਲ ਹੈ। ਕੋਈ ਵੀ ਪ੍ਰੋਬਲਮ ਜਾਂ ਦਿੱਕਤ ਆਉਂਦੀ ਹੈ, ਸਿੱਧਾ ਇਹ ਐਸਐਚਓ ਨੂੰ ਵੀ ਫੋਨ ਮਾਰ ਸਕਦੇ ਆ, ਡਿਪਟੀ ਸਾਹਿਬ ਨੂੰ ਵੀ ਫੋਨ ਮਾਰ ਸਕਦੇ ਆ, ਐਸਐਸਪੀ ਸਾਹਿਬ ਨੂੰ ਵੀ ਫੋਨ ਮਾਰ ਸਕਦੇ ਆ। ਇਹਨਾਂ ਦੀ ਸੁਰੱਖਿਆ ਜਿਹੜੀ ਆ ਸਾਡੇ ਭੈਣ ਭਰਾਵਾਂ ਦੀ, ਉਹ ਸਾਡੀ ਜ਼ਿੰਮੇਵਾਰੀ ਆ, ਪੰਚਾਇਤ ਦੀ ਜ਼ਿੰਮੇਵਾਰੀ ਆ ਵੀ ਇਹ ਆਪਣੀ ਸ- ਦਿਨੇ ਕਮਾਈਆਂ ਕਰਕੇ ਰਮਾਨ ਨੂੰ ਰਮਾਨ ਨਾਲ ਰਾਤ ਨੂੰ ਆਪਣੇ ਘਰ ਸੌਣ, ਨਾ ਕਿ ਇਹੋ ਚਿੰਤਾ ਲੱਗਾ ਲੱਗੀ ਰਵੇ ਇਹਨਾਂ ਨੂੰ ਵੀ ਸਾਡੀਆਂ ਦੁਕਾਨਾਂ ਤੇ ਸ਼ਾਇਦ ਕੋਈ ਚੋਰੀ ਨਾ ਹੋਏ, ਸਾਡਾ ਕੋਈ ਜਿੰਦਰਾ ਨਾ ਤੋੜ ਦੇ। ਇਹਨਾਂ ਭੈਣ ਭਰਾਵਾਂ ਦੇ ਆਪਾਂ ਜੋ ਵਾਅਦੇ ਕੀਤੇ ਸੀ, ਉਹ ਪੂਰੇ ਕਰ ਰਹੇ ਆ ਤੇ ਬੜੇ ਵਧੀਆ ਤਰੀਕੇ ਨਾਲ ਸਾਰੇ ਹੀ ਇਹ ਜੰਗ ਲੜਕੇ ਨੇ, ਬੜੇ ਸਿਆਣੇ ਵੀ ਹੈਗੇ ਨੇ। ਹਰ ਤਰ੍ਹਾਂ ਦਾ ਮੇਲ ਆ ਸੁਰੱਖਿਆ ਦੇ ਵਿੱਚ ਵੀ ਕੋਈ ਕਿਸੇ ਚੀਜ਼ ਨੂੰ ਹੈਂਡਲ ਕਰਨ ਵਾਸਤੇ ਕੋਈ ਚੰਗੇ ਭੈਣ ਭਰਾਵਾਂ ਦਾ ਸਹਿਯੋਗ ਸਾਨੂੰ ਚਾਹੀਦਾ ਹੁੰਦਾ ਵਾ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦਾ ਆਪਾਂ ਸਹਿਯੋਗ ਦਈਏ ਸਿਕਿਉਰਿਟੀ ਵਾਲਿਆਂ ਦਾ। ਜੇ ਇਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਰਾਤ ਨੂੰ, ਇਹਨਾਂ ਨਾਲ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ। ਅੱਡੇ ਵਾਲਿਆਂ ਦੀ ਜਿਹੜੀ ਮੰਗ ਬਹੁਤ ਜ਼ਰੂਰੀ ਸੀ, ਉਹ ਪੂਰੀ ਕੀਤੀ ਹੈ।